ਕੌਮ ਦਾ ਸਭ ਤੋਂ ਕਰੀਬੀ ਜੇਕਰ ਕੋਈ ਤਬਕਾ ਹੈ ਤਾਂ ਉਹ ਗ੍ਰੰਥੀ ਸਿੰਘਾਂ ਦਾ, ਜਿਹੜਾ ਗੁਰੂ ਸਾਹਿਬ ਦੇ ਬਹੁਤ ਨਜ਼ਦੀਕ ਰਹਿੰਦਾ ਜਾਂ ਨਜ਼ਦੀਕ ਮੰਨਿਆ ਜਾਂਦਾ। ਕਿ ਜਿਹੜੇ ਗ੍ਰੰਥੀ ਪ੍ਰਬੰਧਕਾਂ ਨੂੰ ਉਹਨਾਂ ਦੀਆਂ ਗਲਤੀਆਂ ਬਾਰੇ ਦੱਸਦੇ ਆ, ਪ੍ਰਬੰਧਕ ਅਗਲੇ ਦਿਨ ਹੀ ਗ੍ਰੰਥੀਆਂ ਦੀ ਗੁਰੂ ਘਰਾਂ ਚੋਂ ਛੁੱਟੀ ਕਰ ਦਿੰਦੇ ਨੇ, ਉਹਨਾਂ ਦਾ ਬੋਰਾ ਬਿਸਤਰੀਆ ਗੋਲ ਕਰ ਦਿੰਦੇ ਨੇ। ਸਵੇਰੇ ਕੋਈ ਮਾੜੀ ਮੋਟੀ ਤੂੰ ਤੂੰ ਮੈਂ ਸ਼ਾਮ ਤੱਕ ਗ੍ਰੰਥੀ ਦਾ ਸਮਾਨ ਚੁਕਾ ਦਿੰਦੀ ਆ। ਬੱਚਤ ਕਰਕੇ ਕੋਈ ਸਕੂਟਰ ਜਾਂ ਮੋਟਰਸਾਈਕਲ ਲੈ ਲਵੇ ਜਾਂ ਕੋਈ ਘਰ ਪਾ ਲਵੇ ਤਾਂ ਪ੍ਰਬੰਧਕ ਆਨੇ ਬਹਾਨੇ ਉਹਦੇ ਘਰ ਬਾਹਰ ਜਾ ਕੇ ਇਹ ਗੱਲ ਉਠਾਉਂਦੇ ਨੇ ਕਿ ਬਾਬਾ ਜੀ ਕੋਲ ਇਹ ਪੈਸੇ ਕਿੱਥੋਂ ਆਏ। ਤਾਂ ਜਿਹੜੇ ਜ਼ਿਆਦਾਤਰ ਬੱਚੇ ਸੀਗੇ, ਕੋਈ ਕਹਿੰਦਾ ਮੈਂ ਆਈਏਐਸ ਬਣਨਾ, ਆਈਪੀਐਸ ਬਣਨਾ, ਡਾਕਟਰ ਬਣਨਾ, ਇੰਜੀਨੀਅਰ ਬਣਨਾ, ਪਰ ਕੋਈ ਵੀ, ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਨਹੀਂ ਲੱਗਦਾ ਵੀ ਆਪਾਂ ਸਿੱਖ ਕੌਮ ਦੇ ਵਿੱਚ ਪੈਦਾ ਹੋਏ ਆ, ਕਿਸੇ ਨੂੰ ਆਪਣੇ ਵਿੱਚੋਂ ਗ੍ਰੰਥੀ ਸਿੰਘ ਜਾਂ ਰਾਗੀ ਸਿੰਘ ਬਣਨਾ ਚਾਹੀਦਾ? ਤਾਂ ਉਹ ਕੋਰੀ ਨਾ ਕਰ ਗਏ। ਸੱਚਮੁੱਚ ਦੇ ਵਿੱਚ ਜੇਕਰ ਸਤਿਕਾਰ ਦਿੱਤਾ ਹੁੰਦਾ ਤਾਂ ਅੱਜ ਇਹ ਖਬਰ ਪ੍ਰਕਾਸ਼ਿਤ ਨਾ ਹੁੰਦੀ ਕਿ ਦੁਨੀਆ ਦੀ ਮਾਰਸ਼ਲ ਕੌਮ ਦੇ ਕੋਲ ਹੁਣ ਅਖੰਡ ਪਾਠ ਸਾਹਿਬ ਕਰਨ ਲਈ ਗ੍ਰੰਥੀ ਨਹੀਂ ਹੈਗੇ। ਡੀਐਮਟੀਵੀਪੰਜਾਬ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਤੁਹਾਡੇ ਆਪਣੇ Gagandeep Singh ਸਰਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਜਿਹੜੀ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਜਿਹੜੀ ਇਹ ਖਬਰ ਤੁਸੀਂ ਵੀ ਪੜ੍ਹੋਗੇ, ਇਸ ਖਬਰ ਨੂੰ ਪੜ੍ਹਦਿਆਂ ਸਾਰ ਮੇਰੇ ਮਨ ਦੇ ਅੰਦਰ ਇੰਨੀ ਖਲਬਲੀ ਪੈਦਾ ਹੋ ਗਈ ਕਿ ਸਿੱਖ ਕੌਮ ਵਿੱਚ ਆਈ ਇਸ ਗਿਰਾਵਟ ਲਈ ਮੈਂ ਤੁਹਾਡੇ ਨਾਲ ਰੂਬਰੂ ਹੋਣਾ ਜ਼ਰੂਰੀ ਸਮਝਿਆ। ਸਿੱਖ ਪੰਥ ਵਿੱਚ ਇਸ ਘਾਟ ਲਈ ਕੌਣ ਜ਼ਿੰਮੇਵਾਰ ਹੈ? ਕੀ ਇਹ ਘਾਟ ਪੂਰੀ ਕੀਤੀ ਜਾ ਸਕਦੀ ਹੈ? ਇਸ ਤੇ ਵਿਚਾਰ ਚਰਚਾ ਆਪਾਂ ਬਾਅਦ ਦੇ ਵਿੱਚ ਕਰਾਂਗੇ। ਪਹਿਲਾਂ ਤੁਸੀਂ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਹ ਖਬਰ ਜਿਹੜੀ ਕਿ ਪਹਿਰੇਦਾਰ ਅਖਬਾਰ ਦੇ ਵਿੱਚ ਛਪੀ ਹੈ, ਇਸ ਨੂੰ ਸਾਰੇ ਧਿਆਨ ਨਾਲ ਪੜ੍ਹੋ ਜਿਹੜੀ ਮੇਰੀ ਸਕਰੀਨ ਤੇ ਚੱਲ ਰਹੀ ਹੈ। ਅੱਜ ਸਿੱਖ ਕੌਮ ਦੇ ਹਾਲਾਤਾਂ ਤੋਂ ਅਸੀਂ ਸਾਰੇ ਜਾਣੂ ਹਾਂ। ਅੱਜ ਅਸੀਂ ਇੱਕ ਦੂਜੇ ਵਿਰੁੱਧ ਦੂਸ਼ਣਬਾਜ਼ੀਆਂ, ਅਖਬਾਰੀ ਬਿਆਨਾਂ ਵਿੱਚ ਹੀ ਉਲਝੇ ਰਹਿੰਦੇ ਹਾਂ। ਕੌਮ ਦਾ ਸਭ ਤੋਂ ਕਰੀਬੀ ਜੇਕਰ ਕੋਈ ਤਬਕਾ ਹੈ ਤਾਂ ਉਹ ਗ੍ਰੰਥੀ ਸਿੰਘਾਂ ਦਾ, ਜਿਹੜਾ ਗੁਰੂ ਸਾਹਿਬ ਦੇ ਬਹੁਤ ਨਜ਼ਦੀਕ ਰਹਿੰਦਾ ਜਾਂ ਨਜ਼ਦੀਕ ਮੰਨਿਆ ਜਾਂਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਪੂਰੇ ਵਿਸ਼ਵ ਵਿੱਚ ਹੀ ਸ਼ਾਇਦ ਹੀ ਕੋਈ ਅਜਿਹਾ ਸਿੱਖ ਪਰਿਵਾਰ ਹੋਵੇਗਾ ਜਿਸ ਨੇ ਖੁਸ਼ੀ ਜਾਂ ਗਮੀ ਦੇ ਵਿੱਚ ਆਪਣੇ ਗ੍ਰਹਿ ਵਿਖੇ ਅਖੰਡ ਪਾਠ ਨਾ ਕਰਵਾਇਆ ਹੋਵੇ, ਸਹਿਜ ਪਾਠ ਨਾ ਕਰਵਾਇਆ ਹੋਵੇ ਜਾਂ ਸੁਖਮਨੀ ਸਾਹਿਬ ਦਾ ਪਾਠ ਨਾ ਕਰਵਾਇਆ ਹੋਵੇ। ਇਸ ਖਬਰ ਨੂੰ ਪੜ੍ਹਨ ਤੋਂ ਬਾਅਦ ਮੇਰੀ ਰੂਹ ਕੰਬ ਉੱਠੀ ਕਿ ਜਿਹੜਾ ਪੰਜਾਬ ਵਸਦਾ ਹੀ ਗੁਰਾਂ ਦੇ ਨਾਂ ਉੱਤੇ ਹੈ, ਉੱਥੇ gurbani ਦਾ ਪ੍ਰਚਾਰ ਤੇ ਪ੍ਰਸਾਰ ਕਰਨ ਵਾਲੇ ਗ੍ਰੰਥੀ ਸਿੰਘਾਂ ਦੀ ਘਾਟ ਸਿੱਖ ਕੌਮ ਲਈ ਚਿੰਤਾਜਨਕ ਹੀ ਨਹੀਂ, ਸਗੋਂ ਨਮੋਸ਼ੀ ਭਰਪੂਰ ਗੱਲ ਹੈ। ਪਿਛਲੇ ਦੋ ਦਿਨਾਂ ਦੇ ਵਿੱਚ ਜਦੋਂ ਮੈਂ ਇਹ ਖਬਰ ਪੜ੍ਹੀ, ਆਪਣੇ ਪਰਿਵਾਰ ਦੇ ਵਿੱਚ ਬੱਚਿਆਂ ਦੇ ਨਾਲ, ਆਪਣੇ ਆਸ ਗੁਆਂਢ ਦੇ ਵਿੱਚ ਬੱਚਿਆਂ ਦੇ ਨਾਲ, ਆਪਣੇ ਨਗਰ ਦੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਤੋਂ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਰੁਚੀ ਕੀ ਬਣਨ ਦੇ ਵਿੱਚ ਹੈ। ਤਾਂ ਜਿਹੜੇ ਜ਼ਿਆਦਾਤਰ ਬੱਚੇ ਸੀਗੇ, ਕੋਈ ਕਹਿੰਦਾ ਮੈਂ ਆਈਏਐਸ ਬਣਨਾ, ਆਈਪੀਐਸ ਬਣਨਾ, ਡਾਕਟਰ ਬਣਨਾ, ਇੰਜੀਨੀਅਰ ਬਣਨਾ, ਪਰ ਕੋਈ ਵੀ, ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਨਹੀਂ ਲੱਗਦਾ ਵੀ ਆਪਾਂ ਸਿੱਖ ਕੌਮ ਦੇ ਵਿੱਚ ਪੈਦਾ ਹੋਏ ਹਾਂ, ਕਿਸੇ ਨੂੰ ਆਪਣੇ ਵਿੱਚੋਂ ਗ੍ਰੰਥੀ ਸਿੰਘ ਜਾਂ ਰਾਗੀ ਸਿੰਘ ਬਣਨਾ ਚਾਹੀਦਾ? ਤਾਂ ਉਹ ਕੋਰੀ ਨਾਂਹ ਕਰ ਗਏ। ਇੱਥੋਂ ਤੱਕ ਕਿ ਜਿਹੜੇ ਪਿੰਡ ਦੇ ਵਿੱਚ ਸਾਡੇ ਗ੍ਰੰਥੀ ਸਿੰਘ ਹੈ, ਉਹਨਾਂ ਤੋਂ ਵੀ ਪੁੱਛਿਆ, ਉਹਨਾਂ ਦੇ ਬੱਚਿਆਂ ਤੋਂ ਵੀ ਪੁੱਛਿਆ, ਕੋਈ ਵੀ ਉਹ ਗ੍ਰੰਥੀ ਸਿੰਘ ਆਪਣੇ ਬੱਚਿਆਂ ਨੂੰ ਵੀ ਗ੍ਰੰਥੀ ਬਣਾਉਣ ਲਈ ਤਿਆਰ ਨਹੀਂ ਸੀ। ਮੈਨੂੰ ਲੱਗਿਆ ਕਿ ਇਹ ਸਾਡੇ ਸਾਰਿਆਂ ਲਈ ਬੜੀ ਵੱਡੀ ਲਾਹਨਤ ਹੈ। ਇਸ ਲਈ ਕੋਈ ਇੱਕ ਧਿਰ ਜ਼ਿੰਮੇਵਾਰ ਨਹੀਂ, ਇਸ ਲਈ ਅਸੀਂ ਸਾਰੇ ਜ਼ਿੰਮੇਵਾਰ ਹਾਂ। ਅੱਜ ਦੇ ਇਸ ਵਿਸ਼ੇ ਤੇ ਮੈਨੂੰ ਹਰਪਾਲ ਸਿੰਘ ਦੀ ਲਿਖਤ ਬੜੀ ਢੁਕਵੀਂ ਲੱਗੀ। ਹਰਪਾਲ ਸਿੰਘ ਲਿਖਦੇ ਨੇ ਕਿ ਗ੍ਰੰਥੀ ਸਿੰਘ ਵੱਲੋਂ ਮੈਨੂੰ ਦੱਸਿਆ ਗਿਆ ਕਿ ਇੱਕ ਦਿਨ ਕਿਸੇ ਪਰਿਵਾਰ ਦਾ ਬਜ਼ੁਰਗ ਚੜ੍ਹਾਈ ਕਰ ਗਿਆ। ਪਰਿਵਾਰ ਵਾਲੇ ਆਖ ਗਏ ਕਿ ਬਾਬਾ ਜੀ, ਅੰਤਮ ਸੰਸਕਾਰ ਦੀ ਅਰਦਾਸ ਵਾਸਤੇ ਪੂਰੇ ਦੋ ਵਜੇ ਤੁਸੀਂ ਸ਼ਮਸ਼ਾਨ ਘਾਟ ਪੁੱਜ ਜਾਇਓ ਤੇ ਨਾਲ ਹੀ ਤਾਕੀਦ ਕਰ ਗਏ ਕਿ ਕਿਤੇ ਦੋ ਵਜੇ ਤੋਂ ਦੇਖਿਓ, ਲੇਟ ਨਾ ਹੋ ਜਾਇਓ। ਬਾਬਾ ਜੀ ਕਹਿੰਦੇ ਦੋ ਵਜੇ ਦਾ ਉਹਨਾਂ ਨੇ ਟਾਈਮ ਦਿੱਤਾ ਸੀ, ਪਰ ਮੈਂ ਦਸ ਪੰਦਰਾਂ ਮਿੰਟ ਪਹਿਲਾਂ ਹੀ ਸਿਵਿਆਂ ਦੇ ਵਿੱਚ ਜਾ ਪੁੱਜਿਆ। ਉੱਥੇ ਇੱਕ ਪੰਡਤ ਜੀ ਵੀ ਖੜ੍ਹੇ ਸਨ, ਜਿਹੜੇ ਕਿਸੇ ਹਿੰਦੂ ਪਰਿਵਾਰ ਦੀ ਮ੍ਰਿਤਕ ਮ੍ਰਿਤਕ ਦੀਆਂ ਅੰਤਮ ਜਿਹੜੀਆਂ ਉਹ ਰਸਮਾਂ ਉਹ ਕਰਨ ਵਾਸਤੇ ਆਏ ਹੋਏ ਸਨ। ਬਾਬਾ ਜੀ ਦੱਸਦੇ ਨੇ ਕਿ ਪੰਡਤ ਜੀ ਨੇ ਮੇਰਾ ਪਹਿਰਾਵਾ ਦੇਖ ਕੇ ਮੈਨੂੰ ਸਤਿਕਾਰ ਸਹਿਤ ਨਮਸਕਾਰ ਕੀਤੀ। ਗ੍ਰੰਥੀ ਸਿੰਘ ਤੇ ਪੰਡਤ ਜੀ ਗੱਲਬਾਤ ਕਰਦੇ ਰਹੇ। ਉਧਰੋਂ ਸਿੱਖ ਪਰਿਵਾਰ ਆਪਣੀ ਚੜ੍ਹਾਈ ਕਰ ਗਏ ਬਜ਼ੁਰਗ ਦੇ ਮ੍ਰਿਤਕ ਸਰੀਰ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਵਾਸਤੇ ਲੈ ਆਏ। ਬਾਬਾ ਜੀ ਨੇ ਦੱਸਿਆ ਕਿ ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਕੀਤਾ, ਅਰਦਾਸ ਕੀਤੀ ਅਤੇ ਮ੍ਰਿਤਕ ਨੂੰ ਅਗਨ ਭੇਟ ਕਰ ਦਿੱਤਾ ਗਿਆ। ਜਦੋਂ ਬਾਬਾ ਜੀ ਸਿਵੇ ਤੋਂ ਵਾਪਸ ਆਪਣੇ ਸਾਈਕਲ ਵੱਲ ਨੂੰ ਆ ਰਹੇ ਸਨ ਤਾਂ ਮ੍ਰਿਤਕ ਪਰਿਵਾਰ ਦਾ ਕੋਈ ਮੈਂਬਰ ਬਾਬਾ ਜੀ ਪਿੱਛੇ ਭੱਜ ਕੇ ਗਿਆ ਕਿ ਬਾਬਾ ਜੀ, ਆਹ ਭੇਟਾ ਲੈ ਲਓ ਅਰਦਾਸ ਦੀ। ਸ਼ਾਇਦ ਕਿਸੇ ਨੇ ਉਸ ਪਰਿਵਾਰ ਨੂੰ ਯਾਦ ਕਰਵਾ ਦਿੱਤਾ ਹੋਵੇ ਕਿ ਤੁਸੀਂ ਬਾਬਾ ਜੀ ਨੂੰ ਅਰਦਾਸ ਦੀ ਭੇਟਾ ਨਹੀਂ ਦਿੱਤੀ। ਨੌ ਨੌਜਵਾਨ ਬਾਬਾ ਜੀ ਕੋਲ ਜਾ ਕੇ ਪਹੁੰਚਦਾ ਤੇ ਉਹਨਾਂ ਨੂੰ ਕਹਿੰਦਾ, ਆਹ ਲਓ ਜੀ, ਪੰਜਾਹ ਰੁਪਈਏ ਫੜੋ। ਪੰਡਤ ਜੀ ਇਹ ਸਾਰਾ ਕੁਝ ਦੇਖ ਰਹੇ ਹੁੰਦੇ ਨੇ। ਪੰਡਤ ਜੀ ਬੜਾ ਹੈਰਾਨ ਹੁੰਦੇ ਨੇ ਤੇ ਬਾਬਾ ਜੀ ਨੂੰ ਆਖਣ ਲੱਗਦੇ ਨੇ, ਸਿਰਫ ਪੰਜਾਹ ਰੁਪਏ ਅਰਦਾਸ ਦੀ ਭੇਟਾ? ਵੈਸੇ ਤਾਂ ਪਰਿਵਾਰ ਨੇ ਬਜ਼ੁਰਗ ਨੂੰ ਵੱਡਾ ਕੀਤਾ ਹੈ, ਇੰਨਾ ਖਰਚਾ ਕੀਤਾ ਤੇ ਤੁਹਾਨੂੰ ਸਿਰਫ ਪੰਜਾਹ ਰੁਪਈਏ ਹੀ ਦਿੱਤੇ। ਬਾਬਾ ਜੀ ਹੱਸ ਕੇ ਕਹਿੰਦੇ, ਪੰਡਤ ਜੀ ਸ਼ੁਕਰ ਕਰੋ ਇਹਨਾਂ ਪੰਜਾਹ ਰੁਪਈਏ ਦੇ ਦਿੱਤੇ, ਕਈ ਵਾਰ ਤਾਂ ਬਿਨਾਂ ਭੇਟਾ ਦਿੱਤੇ ਹੀ ਤੋਰ ਦਿੰਦੇ ਨੇ। ਮੰਗਦੇ ਅਸੀਂ ਆਪ ਨਹੀਂ ਤੇ ਦਿੰਦਾ ਕੋਈ ਨਹੀਂ। ਬਾਬਾ ਜੀ ਪੰਡਤ ਜੀ ਨੂੰ ਦੱਸਣ ਲੱਗੇ ਕਿ ਮੇਰੇ ਇੱਕ ਜਾਣਕਾਰੀ ਗ੍ਰੰਥ ਨੂੰ ਪ੍ਰਬੰਧਕਾਂ ਨੇ ਸਿਰਫ ਇਸ ਕਰਕੇ ਗੁਰੂ ਘਰ ਦੀ ਡਿਊਟੀ ਤੋਂ ਫਾਰਗ ਕਰ ਦਿੱਤਾ ਕਿ ਉਹਨੇ ਕਿਸੇ ਪਰਿਵਾਰ ਤੋਂ ਅਰਦਾਸ ਦੀ ਜਿਹੜੀ ਅੰਤਮ ਅਰਦਾਸ ਕੀਤੀ ਸੀ, ਉਹਨਾਂ ਨੇ ਉਹਦੀ ਭੇਟਾ ਮੰਗ ਲਈ ਸੀ। ਪਹਿਲਾਂ ਤਾਂ ਪਰਿਵਾਰ ਨੇ ਬਾਬਾ ਜੀ ਨੂੰ ਸਿਵਿਆਂ ਵਿੱਚ ਹੀ ਬੜਾ ਜਲੀਲ ਕੀਤਾ, ਆਖੇ ਸਾਡਾ ਬੰਦਾ ਮਰ ਗਿਆ, ਤੂੰ ਅਰਦਾਸ ਕੀਤੀ ਹੈ ਤੇ ਤੈਨੂੰ ਭੇਟਾ ਦੀ ਪਈ ਹੈ। ਫਿਰ ਪਰਿਵਾਰ ਨੇ ਪ੍ਰਬੰਧਕਾਂ ਪਾਸ ਸ਼ਿਕਾਇਤ ਕੀਤੀ ਕਿ ਤੁਹਾਡਾ ਤਾਂ ਜਿਹੜਾ ਗ੍ਰੰਥੀ ਰੱਖਿਆ ਉਹ ਅਰਦਾਸ ਦੇ ਪੈਸੇ ਮੰਗਦਾ। ਜਦੋਂ ਫਿਰ ਗ੍ਰੰਥੀ ਦੀ ਪੇਸ਼ੀ ਪੈਂਦੀ ਹੈ ਪ੍ਰਬੰਧਕਾਂ ਕੋਲੇ, ਗ੍ਰੰਥੀ ਉਹਨਾਂ ਨੂੰ ਬਥੇਰਾ ਸਮਝਾਉਂਦੇ ਨੇ ਕਿ ਇਹਨਾਂ ਨੇ ਤਾਂ ਭਾਈ ਆਪਦਾ ਜਿਹੜਾ ਬਜ਼ੁਰਗ ਆ ਪੂਰੇ ਰੀਤੀ ਰਿਵਾਜਾਂ ਨਾਲ ਵੱਡਾ ਕੀਤਾ, ਇਹਨਾਂ ਦੀ ਬਿੱਧ ਵੀ ਵੰਡੀ, ਤਾਂ ਕਰਕੇ ਮੈਂ ਵੀ ਭੇਟਾ ਮੰਗ ਲਈ। ਬੱਚੇ ਜਾਂ ਕੋਈ ਜਵਾਨ ਜਦੋਂ ਚੜ੍ਹਾਈ ਕਰ ਜਾਂਦਾ ਜਾਂ ਅਸੀਂ ਉਹਦੀ ਅੰਤਮ ਅਰਦਾਸ ਕਰਦੇ ਹਾਂ ਤਾਂ ਅਸੀਂ ਆਪ ਕਦੇ ਭੇਟਾ ਨਹੀਂ ਮੰਗਦੇ, ਜੇ ਕੋਈ ਦੇ ਦੇਵੇ ਤਾਂ ਠੀਕ ਹੈ। ਪਰ ਪ੍ਰਬੰਧਕ ਉਹ ਕਹਿੰਦੇ ਉਹਨਾਂ ਦੀ ਗੱਲ ਤੋਂ ਸੰਤੁਸ਼ਟ ਨਹੀਂ ਹੁੰਦੇ ਤੇ ਉਹ ਬਾਬਾ ਜੀ ਨੂੰ ਕਹਿ ਦਿੰਦੇ ਨੇ ਕਿ ਗ੍ਰੰਥੀ ਸਿੰਘ ਜੀ, ਤੁਹਾਡੀ ਇਸ ਗੁਰੂ ਘਰ ਤੋਂ ਛੁੱਟੀ ਹੈ। ਇਹ ਸਾਰੀ ਵਾਰਤਾ ਜਿਹੜੇ ਬਾਬਾ ਜੀ ਹੁੰਦੇ ਨੇ ਉਹ ਪੰਡਤ ਨੂੰ ਦੱਸਦੇ ਨੇ, ਜਿਹੜੀ ਹਰਪਾਲ ਸਿੰਘ ਜੀ ਉਹਨਾਂ ਨੇ ਲਿਖੀ ਹੈ। ਅੱਗੇ ਹਰਪਾਲ ਸਿੰਘ ਜੀ ਲਿਖਦੇ ਨੇ, ਬਾਬਾ ਜੀ ਦੱਸਦੇ ਸੀ ਕਿ ਪੰਡਤ ਜੀ ਤਾਂ ਮੇਰੀਆਂ ਗੱਲਾਂ ਸੁਣ ਕੇ ਹੈਰਾਨ ਪਰੇਸ਼ਾਨ ਹੋ ਗਏ। ਆਖਣ ਲੱਗੇ, ਬਾਬਾ ਜੀ ਥੋੜ੍ਹਾ ਸਮਾਂ ਹੈਗਾ ਤਾਂ ਰੁਕੋ, ਮੈਂ ਵੀ ਤੁਹਾਨੂੰ ਕੁਝ ਦਿਖਾਉਂਦਾ ਹਾਂ। ਓਨੇ ਸਮੇਂ ਵਿੱਚ ਉਹ ਪਰਿਵਾਰ ਆਪਣੇ ਮ੍ਰਿਤਕ ਨੂੰ ਸ਼ਮਸ਼ਾਨ ਘਾਟ ਲੈ ਪੁੱਜੇ। ਪੰਡਤ ਜੀ ਨੇ ਬਾਬਾ ਨੂੰ ਕਿਹਾ ਬਾਬਾ ਜੀ ਨੂੰ ਕਿਹਾ ਕਿ ਮੇਰੇ ਨਾਲ ਆਓ, ਤੁਸੀਂ ਵੀ ਦੇਖੋ। ਬਾਬਾ ਜੀ ਦੱਸਦੇ ਆ ਕਿ ਪੰਡਤ ਜੀ ਨੇ ਹਿੰਦੂ ਰੀਤੀ ਰਿਵਾਜਾਂ ਦੇ ਨਾਲ ਜੋ ਵੀ ਮਤਲਬ ਕਿਰਿਆਕਰਮ ਕਰਨਾ ਹੁੰਦਾ ਅੰਤਮ ਸਮੇਂ, ਉਹ ਸਾਰਾ ਕੀਤਾ। ਤੇ ਇਸ ਇਸ ਸਭ ਦੇ ਵਿੱਚ ਪੰਡਤ ਜੀ ਨੂੰ ਜਿਹੜੀ ਉਹਨਾਂ ਨੇ ਪੂਜਾ ਪਾਠ ਕੀਤੀ ਹੁੰਦੀ ਆ, ਉਹ ਹਿੰਦੂ ਪਰਿਵਾਰ ਉਹਦੇ ਬਦਲੇ ਉਹਨਾਂ ਨੂੰ ਚੰਗੀ ਮਾਇਆ ਦਿੰਦੇ ਨੇ ਤੇ ਪੰਡਤ ਜੀ ਨੂੰ ਬੜੇ ਸਤਿਕਾਰ ਦੇ ਨਾਲ ਉੱਥੋਂ ਵਿਦਾ ਕਰਦੇ ਨੇ। ਬਾਬਾ ਜੀ ਦੱਸਦੇ ਸੀ ਕਿ ਜਿੱਥੇ ਮੈਂ ਆਪਣੇ ਮੋਟਰਸਾਈਕਲ ਤੇ ਖੜਾ ਹੁੰਦਾ, ਉਹਦੇ ਨਾਲ ਹੀ ਪੰਡਤ ਜੀ ਦਾ ਮੋਟਰਸਾਈਕਲ ਖੜਾ ਸੀਗਾ ਤੇ ਉੱਥੇ ਆਣ ਕੇ ਉਹ ਪੰਡਤ ਜੀ ਮੈਨੂੰ ਸਤਿਕਾਰ ਵਜੋਂ ਦੋ ਸੌ ਰੁਪਈਆ ਦੇਣ ਦੀ ਕੋਸ਼ਿਸ਼ ਕਰਦੇ ਨੇ, ਪਰ ਮੈਂ ਸਤਿਕਾਰ ਨਾਲ ਹੀ ਨਾ ਕਰ ਦਿੱਤੀ। ਸ਼ਾਇਦ ਗ੍ਰੰਥੀ ਸਿੰਘ ਦੀਆਂ ਗੱਲਾਂ ਸੁਣ ਕੇ ਪੰਡਤ ਜੀ ਨੂੰ ਤਰਸ ਆ ਗਿਆ, ਪਰ ਜਿਹੜੇ ਧਰਮ ਵਾਲਿਆਂ ਦਾ ਬਾਬਾ ਸੀ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਗ੍ਰੰਥੀ ਸਿੰਘ ਦੀ ਕੋਈ ਕੀਮਤ ਨਹੀਂ ਸੀ। ਉੱਪਰ ਦੱਸੀ ਘਟਨਾ ਇਹ ਇਕੱਲੇ ਉਸ ਪਿੰਡ ਦੀ ਨਹੀਂ ਜਾਂ ਉਸ ਸ਼ਹਿਰ ਦੀ ਨਹੀਂ, ਇਹ ਪੂਰੇ ਪੰਜਾਬ ਦੀ ਸਥਿਤੀ ਆ। ਹਰ ਸ਼ਹਿਰ ਦੇ ਵਿੱਚ ਵਸੇ ਗੁਰੂ ਘਰਾਂ ਦੇ ਅੰਦਰ ਗ੍ਰੰਥੀ ਸਿੰਘਾਂ ਦਾ ਕਿੰਨਾ ਕੁ ਸਤਿਕਾਰ ਹੁੰਦਾ ਆਪਾਂ ਜਾਣਦੇ ਹਾਂ। ਬਹੁਤ ਵਾਰੀ ਉਹ ਕਹਿੰਦੇ ਦੇਖਦੇ ਹਾਂ ਕਿ ਕੋਈ ਲੋਕ ਜਦੋਂ ਖੁਸ਼ੀ ਦਾ ਪ੍ਰੋਗਰਾਮ ਕਰਦੇ ਨੇ ਤਾਂ ਉਹ ਆਪਣੇ ਪ੍ਰੋਗਰਾਮਾਂ 'ਤੇ ਲੱਖਾਂ ਦਾ ਖਰਚਾ ਕਰ ਲੈਂਦੇ ਨੇ, ਪਰ ਜਦੋਂ ਪਾਠੀ ਸਿੰਘ ਦੀ ਭੇਟਾ ਦੇਣੀ ਹੁੰਦੀ ਹੈ ਜਾਂ ਗ੍ਰੰਥੀ ਸਿੰਘ ਦੀ ਭੇਟਾ ਦੇਣੀ ਹੁੰਦੀ ਹੈ, ਉਦੋਂ ਅੱਖਾਂ ਚੁਰਾਉਣਗੇ ਤੇ ਉਹ ਮਨੋ ਮਨ ਸੋਚਣਗੇ ਕਿ ਸ਼ਾਇਦ ਗ੍ਰੰਥੀ ਸਿੰਘ ਆਪਣੀ ਭੇਟਾ ਲੈਣਾ ਭੁੱਲ ਜਾਵੇ। ਤੇ ਜਦੋਂ ਕੋਈ ਕਹਿੰਦੇ ਮਰਗ ਹੋ ਜਾਂਦੀ ਹੈ ਤੇ ਮਰਗ ਤੇ ਸਮੇਂ ਤਾਂ ਹਰੇਕ ਪਰਿਵਾਰ ਦਾ ਇਹੋ ਡਾਇਲੋਗ ਹੁੰਦਾ, ਸਾਡਾ ਤਾਂ ਘਰ ਦਾ ਮੈਂਬਰ ਤੁਰ ਗਿਆ, ਬੜਾ ਸਾਨੂੰ ਘਾਟਾ ਪੈ ਗਿਆ। ਜਿਵੇਂ ਹੁਣ ਕਹਿੰਦੇ ਉਹ ਸਾਰਾ ਘਾਟਾ ਬਾਬੇ ਦੀ ਭੇਟਾ ਕੱਟ ਕੇ ਹੀ ਪੂਰਾ ਕਰਨਾ ਹੋਵੇ। ਬਹੁਤੀਆਂ ਅੰਤਮ ਅਰਦਾਸਾਂ ਤੇ ਤਾਂ ਗ੍ਰੰਥੀ ਸਿੰਘ ਬਿਨਾਂ ਭੇਟਾ ਲਏ ਹੀ ਮੁੜਦੇ ਆ। ਵਿਚਾਰੇ ਡਰਦੇ ਮੰਗਦੇ ਨਹੀਂ ਕਿ ਇੱਧਰੋਂ ਆਪਾਂ ਭੇਟਾ ਮੰਗ ਲਈਏ ਤੇ ਉੱਧਰੋਂ ਕੋਈ ਪ੍ਰਬੰਧਕ ਕਮੇਟੀ ਨੂੰ ਸ਼ਿਕਾਇਤ ਨਾ ਕਰ ਦੇਵੇ। ਅਰਦਾਸ ਭੇਟਾ ਪਤਾ ਨਹੀਂ ਮਿਲਣੀ ਹੈ ਕਿ ਨਹੀਂ, ਪਰ ਗੁਰੂ ਘਰ ਤੋਂ ਛੁੱਟੀ ਫਿਰ ਪੱਕੀ ਹੈ। ਆਖਣ ਨੂੰ ਤਾਂ ਕਹਿੰਦੇ ਗੁਰੂ ਘਰ ਦੇ ਵਜ਼ੀਰ ਨੇ, ਪਰ ਕੁਝ ਲੋਕ ਇਹਨਾਂ ਨੂੰ ਨੌਕਰਾਂ ਤੋਂ ਵੀ ਭੈੜਾ ਸਮਝਦੇ ਨੇ ਕਿ ਪ੍ਰੋਗਰਾਮ ਵੀ ਕਰਵਾ ਲਈਏ ਤੇ ਦੇਣਾ ਵੀ ਕੁਛ ਨਾ ਪਵੇ। ਅੱਜ ਕੱਲ੍ਹ ਹਰ ਗੁਰੂ ਘਰ ਕਮੇਟੀ ਵਿੱਚ ਧੜੇ ਬਣੇ ਹੋਏ ਨੇ, ਸਭ ਆਪਣੀ ਸਿਆਸਤ ਗੁਰੂ ਘਰ ਦੇ ਗ੍ਰੰਥੀ ਤੇ ਹੀ ਕੱਢਦੇ ਨੇ। ਜਿਹੜੇ ਲੰਡੀ ਬੁੱਚੀ ਬੰਦੇ ਨੂੰ ਘਰੇ ਕੋਈ ਨਹੀਂ ਪੁੱਛਦਾ, ਉਹ ਵੀ ਗੁਰੂ ਘਰ ਆ ਕੇ ਗ੍ਰੰਥੀ ਸਿੰਘਾਂ ਦੇ ਰੋਹਬ ਝਾੜਨ ਦੇ ਮਾਮਲੇ 'ਚ ਆਪਣੇ ਆਪ ਨੂੰ ਫੰਨੇ ਖਾਂ ਦਾ ਸਾਲਾ ਸਮਝਦਾ। ਬਹੁਤ ਘੱਟ ਐਸੇ ਪਰਿਵਾਰ ਮਿਲਣਗੇ ਜੋ ਗ੍ਰੰਥੀ ਸਿੰਘਾਂ ਦਾ ਦਿਲੋਂ ਸਤਿਕਾਰ ਕਰਦੇ ਨੇ। ਬਹੁਤਿਆਂ ਦਾ ਤਾਂ ਹਰਪਾਲ ਸਿੰਘ ਲਿਖਦੇ ਨੇ ਕਿ ਸਰਿਆ ਪਿਆ, ਉਹ ਕਹਿੰਦੇ ਥੱਬਾ ਥੱਬਾ ਅਗਰਬੱਤੀਆਂ ਦਾ ਲਾ ਕੇ ਪਾਠੀ ਸਿੰਘਾਂ ਨੂੰ ਕੈਂਸਰ ਕਰਨ ਤੱਕ ਜਾਂਦੇ ਨੇ। ਔਰ ਕਹਿੰਦੇ ਉਹ ਅਗਰਬੱਤੀਆਂ ਵੀ ਐਸੀਆਂ ਲਾਉਂਦੇ ਨੇ ਕਿ ਜਿਵੇਂ ਐਂ ਲੱਗਦਾ ਹੁੰਦਾ ਵੀ ਟਾਇਰ ਨੂੰ ਅੱਗ ਲਾ ਦਿੱਤੀ ਹੋਵੇ।
ਜਿਹੜੇ ਚੰਗੇ ਵਿਦਵਾਨ ਗ੍ਰੰਥੀ ਨੇ, ਉਹਨਾਂ ਨੂੰ ਵੀ ਸਮੇਂ ਦੀ ਨਜ਼ਾਕਤ ਅਨੁਸਾਰ ਪ੍ਰਬੰਧਕ ਕਮੇਟੀਆਂ ਦਾ ਚਾਪਲੂਸ ਬਣਨਾ ਪੈਂਦਾ, ਉਹਨਾਂ ਦੀ ਖੁਸ਼ਾਮਦੀਦ ਕਰਨੀ ਪੈਂਦੀ ਹੈ, ਕਿਉਂਕਿ ਉਹਨਾਂ ਨੇ ਵੀ ਆਪਣਾ ਪਰਿਵਾਰ ਪਾਲਣਾ ਹੁੰਦਾ। ਹਰਪਾਲ ਸਿੰਘ ਅੱਗੇ ਲਿਖਦੇ ਨੇ ਕਿ ਪ੍ਰਬੰਧਕਾਂ ਨੇ ਗੁਰੂ ਘਰ ਦੇ ਤਾਂ ਐਨ ਪੱਥਰ ਮੜ੍ਹਿਆ ਹੁੰਦਾ, ਪਰ ਗੁਰੂ ਘਰ ਦੇ ਗ੍ਰੰਥੀ ਵਾਸਤੇ ਉਹ ਪਹਿਲੀ ਸ਼ਰਤ ਹੁੰਦੀ ਹੈ ਕਿ ਸਸਤਾ ਲੱਭੇ। ਫਿਰ ਉਹ ਸ਼ਰਤਾਂ ਰੱਖਦੇ ਨੇ ਕਿ ਉਹ ਜਿਹੜੀਆਂ ਕਮੇਟੀ ਰੱਖੇ ਹੁੰਦੇ ਆ ਕਿ ਉਹ ਦੋਵੇਂ ਸਮੇਂ ਨਿਤਨੇਮ ਕਰੇ ਜਾਂ ਰਹਿਰਾਸ ਦਾ ਪਾਠ ਕਰੇ, ਜਾਂ ਫਿਰ ਉਹ ਕਥਾ ਵੀ ਕਰੇ, ਕੀਰਤਨ ਵੀ ਜਾਣਦਾ ਹੋਵੇ, ਸਟੋਰ ਦੇ ਭਾਂਡਿਆਂ ਦਾ ਵੀ ਉਹਦੇ ਕੋਲੇ ਚਾਰਜ ਹੋਵੇ, ਗੁਰੂ ਘਰਾਂ ਦੇ ਵਿੱਚ ਜੇ ਮਤਲਬ ਕੋਈ ਵੀ ਪ੍ਰੋਗਰਾਮ ਹੋਵੇ ਤਾਂ ਉਹ ਸਾਰਾ ਦਿਨ ਹਾਜ਼ਰ ਰਵੇ। ਤਾਂ ਕਈ ਗੁਰੂ ਘਰਾਂ 'ਚ ਤਾਂ ਉਹ ਕਹਿੰਦੇ ਵੀ ਹੁਣ ਸੇਵਾਦਾਰ ਰੱਖਣ ਲੱਗ ਪਏ ਆ, ਪਰ ਬਹੁਤੇ ਗੁਰੂ ਘਰਾਂ 'ਚ ਸਾਰਾ ਕੰਮ ਗ੍ਰੰਥੀ ਦੇ ਮੋਢਿਆਂ 'ਤੇ ਹੀ ਪਾ ਦਿੱਤਾ ਜਾਂਦਾ। ਇੰਜ ਲੱਗਦਾ ਜਿਵੇਂ ਗ੍ਰੰਥੀ ਸਿੰਘ ਸੇਵਾ ਨਹੀਂ, ਕੋਈ ਬੁਰੀ ਜੂਨ ਹੰਢਾ ਰਿਹਾ ਹੋਵੇ ਜਾਂ ਹੰਢਾਉਣ ਆਇਆ ਹੋਵੇ। ਕਈ ਵੀਰ ਆਖ ਦਿੰਦੇ ਨੇ ਕਿ ਗ੍ਰੰਥੀਆਂ 'ਚ ਹਿੰਮਤ ਨਹੀਂ ਕਿ ਉਹ ਪ੍ਰਬੰਧਕਾਂ ਅੱਗੇ ਜਾਇਜ਼ ਗੱਲਾਂ 'ਤੇ ਅੜ ਸਕਣ। ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਗ੍ਰੰਥੀ ਪ੍ਰਬੰਧਕਾਂ ਨੂੰ ਉਹਨਾਂ ਦੀਆਂ ਗਲਤੀਆਂ ਬਾਰੇ ਦੱਸਦੇ ਆ, ਪ੍ਰਬੰਧਕ ਅਗਲੇ ਦਿਨ ਹੀ ਗ੍ਰੰਥੀਆਂ ਦੀ ਗੁਰੂ ਘਰਾਂ 'ਚੋਂ ਛੁੱਟੀ ਕਰ ਦਿੰਦੇ ਨੇ, ਉਹਨਾਂ ਦਾ ਬੋਰਾ ਬਿਸਤਰੀਆ ਗੋਲ ਕਰ ਦਿੰਦੇ ਨੇ। ਅਖੇ ਗ੍ਰੰਥੀ ਕਿਹੜੇ ਆਸਰੇ ਪ੍ਰਬੰਧਕਾਂ ਦੇ ਨਾਲ ਅੜਨ ਲੱਗਿਆ, ਇਹਦੇ ਪਿੱਛੇ ਕੌਣ ਆ, ਇਹ ਕੌਣ ਆ ਸਾਨੂੰ ਸਵਾਲ ਪੁੱਛਣ ਵਾਲਾ? ਕਹਿੰਦੇ ਘਰ ਬੈਠੇ ਸਲਾਹਾਂ ਦੇਣੀਆਂ ਬਹੁਤ ਸੌਖੀਆਂ ਨੇ, ਗ੍ਰੰਥੀ ਤਾਂ ਚੌਵੀ ਘੰਟੇ ਦਾ ਸਭ ਤੋਂ ਘੱਟ ਤਨਖਾਹ ਦਾ ਨੌਕਰ ਹੁੰਦਾ ਹੈ ਪ੍ਰਬੰਧਕਾਂ ਵਾਸਤੇ। ਜੇ ਕੋਈ ਗ੍ਰੰਥੀ ਕਿਤੇ ਬਚਤ ਕਰਕੇ ਕੋਈ ਸਕੂਟਰ ਜਾਂ ਮੋਟਰਸਾਈਕਲ ਲੈ ਲਵੇ ਜਾਂ ਕੋਈ ਘਰ ਪਾ ਲਵੇ, ਤਾਂ ਪ੍ਰਬੰਧਕ ਆਨੇ ਬਹਾਨੇ ਉਹਦੇ ਘਰ ਬਾਹਰ ਜਾ ਕੇ ਇਹ ਗੱਲ ਉਠਾਉਂਦੇ ਨੇ ਕਿ ਬਾਬਾ ਜੀ ਕੋਲ ਇਹ ਪੈਸੇ ਕਿੱਥੋਂ ਆਏ। ਪੱਕੀ ਗੱਲ ਆ, ਉਸ ਤੋਂ ਬਾਅਦ ਉਸ ਗ੍ਰੰਥੀ ਤੇ ਪ੍ਰਬੰਧਕ ਬਹਾਨੇ ਬਾਜ਼ੀਆਂ ਕਰਕੇ ਰੋਕਾਂ ਟੋਕਾਂ ਲਾਉਣ ਲੱਗ ਪੈਂਦੇ ਨੇ। ਆਖਰ ਗ੍ਰੰਥੀ ਦੀ ਉਸ ਗੁਰਦੁਆਰੇ ਤੋਂ ਛੁੱਟੀ ਹੋ ਕੇ ਹੀ ਰਹਿੰਦੀ ਹੈ। ਹਾਲੇ ਸਰਕਾਰ ਵੀ ਫਾਂਸੀ ਦੇਣ ਵਾਲੇ ਕੈਦੀਆਂ ਨੂੰ ਹਫ਼ਤਾ ਦਸ ਦਿਨ ਪਹਿਲਾਂ ਦੱਸ ਦਿੰਦੀ ਹੈ ਕਿ ਫਲਾਨੀ ਤਰੀਕ ਨੂੰ ਤੈਨੂੰ ਭਾਈ ਫਾਹੇ ਲਾਉਣਾ, ਪਰ ਗੁਰੂ ਘਰਾਂ ਦੇ ਪ੍ਰਬੰਧਕ ਤਾਂ ਕਈ ਵਾਰ ਗ੍ਰੰਥੀ ਸਿੰਘ ਨੂੰ ਦੋ ਦਿਨ ਦਾ ਸਮਾਂ ਹੀ ਦਿੰਦੇ ਨੇ ਤੇ ਅਗਲੇ ਕੋਈ ਕਿਰਾਏ ਦਾ ਪ੍ਰਬੰਧ ਕਰ ਲੈ, ਤੇਰੀ ਹੁਣ ਛੁੱਟੀ ਆ। ਸਵੇਰੇ ਕੋਈ ਮਾੜੀ ਮੋਟੀ ਤੂੰ ਤੂੰ ਮੈਂ ਸ਼ਾਮ ਤੱਕ ਗ੍ਰੰਥੀ ਦਾ ਸਮਾਨ ਚੁਕਾ ਦਿੰਦੀ ਆ ਕਿ ਜਾ ਭਾਈ ਸਾਨੂੰ ਤੇਰੀ ਲੋੜ ਨਹੀਂ। ਗ੍ਰੰਥੀਆਂ ਦੇ ਇੰਨੇ ਮਾੜੇ ਹੋਣ ਦੇ ਬਾਵਜੂਦ ਸਾਡੇ ਵਿਦਵਾਨ ਵਿਚਾਰ ਕਰਦੇ ਆ, ਅਖੇ ਜੀ ਨੌਜਵਾਨ ਸਿੱਖੀ ਤੋਂ ਦੂਰ ਕਿਉਂ ਹੋ ਰਹੇ ਆ। ਹਰਪਾਲ ਸਿੰਘ ਲਿਖਦੇ ਨੇ, ਦੱਸੋ ਭਾਈ ਜਿਹੜੇ ਗ੍ਰੰਥੀਆਂ ਨੂੰ ਚੌਵੀ ਘੰਟੇ ਇਹ ਫਿਕਰ ਲੱਗਿਆ ਰਵੇ ਕਿਤੇ ਪ੍ਰਬੰਧਕ ਮੇਰੀ ਛੁੱਟੀ ਨਾ ਕਰ ਦੇਣ, ਮੇਰੇ ਬੱਚਿਆਂ ਦਾ ਫਿਰ ਕੀ ਬਣੂਗਾ, ਉਸ ਹਾਲਾਤ 'ਚ ਗ੍ਰੰਥੀ ਸਿੰਘ ਕੌਮ ਦਾ ਕੀ ਕਾਰਜ ਕਰ ਦੇਣਗੇ, ਕੌਮ ਦਾ ਕੀ ਸਵਾਰ ਦੇਣਗੇ। ਅਜੋਕੇ ਸਮੇਂ ਵਿੱਚ ਮੇਰੀ ਜਾਣਕਾਰੀ 'ਚ ਅੱਜ ਤੱਕ ਜਿੰਨੇ ਵੀ ਗ੍ਰੰਥੀ ਹੈਗੇ ਆ, ਉਹ ਕਿਸੇ ਨਾ ਕਿਸੇ ਬੱਚੇ ਨੂੰ ਆਪਣੇ ਬੱਚੇ ਨੂੰ ਗ੍ਰੰਥੀ ਬਣਾਉਣ ਲਈ ਰਾਜੀ ਨਹੀਂ। ਇਹ ਗੱਲ ਸਾਡੇ ਵਾਸਤੇ ਕਿਸੇ ਲਾਹਨਤ ਤੋਂ ਘੱਟ ਨਹੀਂ। ਚਾਹੀਦਾ ਤਾਂ ਇਹ ਸੀ ਕਿ ਅਸੀਂ ਗ੍ਰੰਥੀਆਂ ਦਾ ਇੰਨਾ ਸਤਿਕਾਰ ਕਰਦੇ ਕਿ ਇਨਸਾਨ ਗ੍ਰੰਥੀ ਸਿੰਘ ਬਣਨ ਤੇ ਮਹਿਸੂਸ ਕਰਦਾ। ਇੱਕ ਹੋਰ ਬੜੀ ਗੱਲ ਦੇਖਣ ਨੂੰ ਮਿਲ ਰਹੀ ਹੈ, ਕਈ ਪਿੰਡਾਂ ਤੇ ਸ਼ਹਿਰ ਸ਼ਹਿਰਾਂ ਦੇ ਵਿੱਚ ਲੋਕ ਆਪਣੇ ਗੁਰੂ ਘਰ ਦੇ ਗ੍ਰੰਥੀਆਂ ਨੂੰ ਸੌ ਸੌ ਰੁਪਈਆ ਅਰਦਾਸ ਦੇਣ ਤੋਂ ਭੱਜਦੇ ਆ। ਉਹੀ ਲੋਕ ਜਦੋਂ ਕੋਈ ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀ ਦਾ ਪ੍ਰੋਗਰਾਮ ਹੁੰਦਾ ਜਾਂ ਕਿਤੇ ਵੀ ਕੋਈ ਉਹ ਖਰਚ ਕਰਨ ਦਾ ਪ੍ਰੋਗਰਾਮ ਹੁੰਦਾ, ਉੱਥੇ ਉਹ ਹੱਥ ਟੈਟ ਨਹੀਂ ਕਰਦੇ, ਉੱਥੇ ਉਹ ਨੱਚਣ ਗਾਉਣ ਵਾਲਿਆਂ ਤੇ ਸ਼ਰਾਬਾਂ ਤੇ ਪੈਸੇ ਲੁਟਾਉਂਦੇ ਨੇ। ਪਰ ਜਦੋਂ ਗ੍ਰੰਥੀ ਸਿੰਘਾਂ ਨੂੰ ਦੇਣ ਦੀ ਵਾਰੀ ਆਉਂਦੀ ਆ, ਉਦੋਂ ਗਿਆਰਾਂ ਸੌ ਰੁਪਈਆ ਦੇਣਾ ਵੀ ਵਾਜਬ ਨਹੀਂ ਸਮਝਦੇ ਗੇ, ਜਾਂ ਗਿਆਰਾਂ ਸੌ ਰੁਪਈਆ ਉਹ ਕਹਿੰਦੇ ਦੇ ਕੇ ਸਾਰ ਦਿੰਦੇ ਨੇ। ਕਈ ਵਾਰੀ ਆਨੰਦ ਕਾਰਜ ਵੇਲੇ ਵੀ ਉਹ ਕਹਿੰਦੇ ਗ੍ਰੰਥੀ ਸਿੰਘਾਂ ਨੂੰ ਅਰਦਾਸ ਕਰਨ ਲਈ ਇੱਕ ਘੰਟਾ ਪਹਿਲਾਂ ਬੁਲਾ ਲੈਂਦੇ ਨੇ, ਉਹ ਵੀ ਝੂਠ ਬੋਲ ਕੇ ਕਿ ਬਾਬਾ ਜੀ ਬਰਾਤ ਹੁਣੀ ਆਉਣ ਵਾਲੀ ਹੈ, ਜਲਦੀ ਆ ਜਾਓ, ਤੇ ਅਰਦਾਸ ਦੇ ਸਤਿਕਾਰ ਲਈ ਜੋੜਾ ਕੋਈ ਨਹੀਂ ਖੋਲਦਾ, ਇੱਥੋਂ ਤੱਕ ਕਿ ਲਾੜਾ ਵੀ ਨਹੀਂ। ਇੱਕ ਘੰਟਾ ਉਡੀਕ ਕਰਨ ਤੋਂ ਬਾਅਦ ਅਰਦਾਸ ਭੇਟਾ ਉਹ ਵੀ ਸੌ ਰੁਪਈਏ ਕੋਈ ਬਿਰਲਾ ਹੀ ਕੱਢਣ ਦੀ ਉਹ ਕਹਿੰਦੇ ਹਿੰਮਤ ਕਰਦਾ। ਮੁੰਡੇ ਵਾਲੇ ਤਾਂ ਇਹੀ ਸੋਚੀ ਜਾਂਦੇ ਨੇ ਕਿ ਗ੍ਰੰਥੀ ਕੁੜੀ ਵਾਲਿਆਂ ਨੇ ਸੱਦਿਆ ਵਾ, ਸਾਨੂੰ ਕੀ ਲੋੜ ਹੈ। ਅੱਜ ਕੱਲ੍ਹ ਆਨੰਦ ਕਾਰਜਾਂ ਲਈ ਜਾਂ ਮਿਲਣੀ ਲਈ ਗ੍ਰੰਥੀ ਪੰਜ ਮਿੰਟ ਇੱਧਰ ਉੱਧਰ ਚਲਿਆ ਜਾਵੇ ਤਾਂ ਗ੍ਰੰਥੀ ਦੀ ਰੇਲ ਬਣਾ ਦਿੰਦੇ ਨੇ। ਜੇ ਆਨੰਦ ਕਾਰਜ ਦੀ ਭੇਟਾ ਗਿਆਰਾਂ ਸੌ ਮੰਗ ਲਵੇ ਤਾਂ ਅੱਖਾਂ ਕੱਢਦੇ ਨੇ ਕਿ ਬਾਬੇ ਨੇ ਇੰਨੇ ਪੈਸੇ ਮੰਗੇ ਕਿਉਂ। ਉਹ ਲੋਕ ਕੱਢਦੇ ਨੇ ਜਿਹੜੇ ਡੀਜੇ ਵਾਲਿਆਂ ਤੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਲੁਟਾਉਂਦੇ ਨੇ। ਜਾਂ ਕਈ ਵਾਰੀ ਉਹ ਕਹਿੰਦੇ ਲਿਖਦੇ ਨੇ ਹਰਪਾਲ ਸਿੰਘ ਕਿ ਗੁਰੂ ਘਰਾਂ ਦੇ ਵਿੱਚ ਆ ਕੇ ਮੰਗਣੇ ਕਰਦੇ ਨੇ ਤੇ ਜਦੋਂ ਮੰਗਣਾ ਕਰਕੇ ਜਿਹੜਾ ਉੱਥੇ ਪ੍ਰੋਗਰਾਮ ਕੀਤਾ ਹੁੰਦਾ ਡਿਸਪੋਜ਼ਲ ਆਦਿ ਐਂ ਸੁੱਟ ਕੇ ਚਲੇ ਜਾਂਦੇ ਨੇ, ਜਿਵੇਂ ਉਹਨਾਂ ਦੀ ਫਿਰ ਸਾਰੀ ਇਹ ਡਿਸਪੋਜ਼ ਜਿਹੜਾ ਉਹ ਗੰਦ ਕੂੜਾ ਕਰਕਟ ਆ ਉਹ ਗ੍ਰੰਥੀ ਨੇ ਮਤਲਬ ਇਕੱਠਾ ਕਰਨਾ ਹੋਵੇ। ਉਹ ਮਤਲਬ ਇਹ ਸਮਝਦੇ ਨੇ ਕਿ ਇਹ ਤਾਂ ਸਾਰਾ ਗ੍ਰੰਥੀ ਦਾ ਫਰਜ਼ ਹੈ। ਭਰਾਵੋ, ਅਜੇ ਵੀ ਵੇਲਾ ਉਹ ਕਹਿੰਦੇ ਨੇ ਕਿ ਆਪਣੇ ਗ੍ਰੰਥੀ ਪਾਠੀ ਰਾਗੀਆਂ ਢਾਡੀਆਂ ਕਵੀਸ਼ਰਾਂ ਦੀ ਸਤਿਕਾਰ ਕਰੀਏ, ਕਵੀਸ਼ਰਾਂ ਦਾ ਸਤਿਕਾਰ ਕਰੀਏ। ਨਹੀਂ, ਉਹ ਦਿਨ ਦੂਰ ਨਹੀਂ ਜਦੋਂ ਜਿਹੜਾ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ, ਇੱਥੇ ਗ੍ਰੰਥੀ ਸਿੰਘ ਵੀ ਕਿਰਾਏ ਤੇ ਲਿਆਉਣੇ ਪਿਆ ਕਰਨਗੇ। ਸੋ ਅਖੀਰ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ, ਜਿਵੇਂ ਹਰਪਾਲ ਸਿੰਘ ਜੀ ਦੀ ਲਿਖਤ ਹੈ ਔਰ ਜੋ ਖਬਰ ਹੈ ਕਿ ਗੱਲਾਂ ਗੱਲਾਂ ਵਿੱਚ ਗ੍ਰੰਥੀ ਸਿੰਘਾਂ ਨੂੰ ਅਸੀਂ ਗੁਰੂ ਘਰ ਦੇ ਵਜ਼ੀਰ ਦੱਸਣ ਵਾਲੇ ਲੋਕ ਹਕੀਕਤ ਦੇ ਵਿੱਚ ਕਦੇ ਗ੍ਰੰਥੀ ਸਿੰਘ ਨੂੰ ਉਹਨਾਂ ਦਾ ਬਣਦਾ ਸਤਿਕਾਰ ਨਹੀਂ ਦਿੰਦੇ। ਸੱਚਮੁੱਚ ਦੇ ਵਿੱਚ ਜੇਕਰ ਸਤਿਕਾਰ ਦਿੱਤਾ ਹੁੰਦਾ ਤਾਂ ਅੱਜ ਇਹ ਖਬਰ ਪ੍ਰਕਾਸ਼ਿਤ ਨਾ ਹੁੰਦੀ ਕਿ ਦੁਨੀਆ ਦੀ ਮਾਰਸ਼ਲ ਕੌਮ ਦੇ ਕੋਲ ਹੁਣ ਅਖੰਡ ਪਾਠ ਸਾਹਿਬ ਕਰਨ ਲਈ ਗ੍ਰੰਥੀ ਨਹੀਂ ਹੈਗੇ, ਬਲਕਿ ਅੱਜ ਕੌਮ ਦੀ ਹਾਲਾਤ ਜਾਂ ਕੌਮ ਦੇ ਹਾਲਾਤ ਹੋਰ ਹੀ ਕੁਝ ਹੋਣੇ ਸੀ। ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਜੇ ਸਮਾਂ ਰਹਿੰਦੇ ਸਾਡੀਆਂ ਸਿੱਖ ਸੰਸਥਾਵਾਂ, ਸਾਡੇ ਗੁਰੂ ਘਰਾਂ ਦੀਆਂ ਕਮੇਟੀਆਂ, ਸਾਡੇ ਐਨ ਆਰ ਆਈ ਭਰਾ, ਸਾਡੇ ਪਿੰਡਾਂ ਦੇ ਜਿਹੜੇ ਸੂਝਵਾਨ ਲੋਕ ਨੇ, ਇਹ ਸਾਰੇ ਮਿਲ ਕੇ ਇਸ ਮਸਲੇ ਨੂੰ ਨਵੇਂ ਸਿਰੇ ਬੈਠ ਨਵੇਂ ਸਿਰੇ ਤੋਂ ਬੈਠ ਕੇ ਵਿਉਂਤਬੰਦੀ ਕਰਨ, ਇਸ ਸਮੇਂ ਇਸ ਮਸਲੇ ਨੂੰ ਗੰਭੀਰਤਾ ਨਾਲ ਵਿਚਾਰਨ, ਤਾਂ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਲੰਮੇ ਸਮੇਂ ਤੋਂ ਚੱਲ ਰਹੀ ਗ੍ਰੰਥੀ ਸਿੰਘ ਨਾ ਬਣਨ ਵਾਲੀ ਪਿਰਤ ਜਾਂ ਖੜੌਤ ਆਉਣ ਵਾਲੇ ਸਮੇਂ ਦੇ ਵਿੱਚ ਟੁੱਟ ਸਕਦੀ ਹੈ। ਸਾਥੀਓ, ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਵੇਂ ਲੱਗਿਆ, ਸਾਨੂੰ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤਦ ਤੱਕ ਮੈਨੂੰ ਅਤੇ ਮੇਰੇ ਸਾਥੀ ਪ੍ਰਦੀਪ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਜਲਦੀ ਅਸੀਂ ਨਵਾਂ ਮੁੱਦਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਰੂਬਰੂ ਹੋਵਾਂਗੇ। ਧੰਨਵਾਦ।